Uma hora ਜੋਟ ਉਹ ਮੇਰੇ ਅੱਗੇ ਤੇ ਮੈਂ ਜਗਤਾਰ ਸਿੰਘ ਸੈਵਨ ਇੰਸਪੈਕਟਰ ਇੰਚਾਰਜ ਚੌਂਕੀ ਬੱਸ ਸਟੈਂਡ ਬਟਾਲਾ ਸਾਡੇ ਸ਼ਾਮ ਦੇ ਟਾਈਮ 'ਕਾਲ ਇਨਫੋਰਮੇਸ਼ਨ ਸੀ ਸਾਡੇ ਕੋਲੇ ਕਿ ਇਹ ਇੱਕ ਸਿਵਲ ਦੇ ਵਿੱਚ ਮੋਟਰਸਾਈਕਲ ਸਵਾਰ ਫਿਰਦਾ ਪਿਆ ਇਹਦੇ ਕੋਈ ਸ਼ਾਇਦ ਕੋਈ ਨਿਯਾਇਤ ਅਸਲਾ ਹੋ ਸਕਦਾ ਹੈ ਔਰ ਕ੍ਰਿਮੀਨਲ ਵਰਤਿਦਾ ਹੈ ਇਹਦਾ ਪਿੱਛਾ ਕਰਦੇ ਆਪਾਂ ਜਲੰਧਰ ਰੋਡ ਪਰ ਨੇੜੇ ਸੁਖਾ ਸਿੰਘ ਤੋਂ ਖੜੇ ਸੀਗੇ ਉਥੇ ਨੇ ਟਰੱਕ ਦੀ ਖੁਰਸਦੀ ਅੱਗੇ ਨਾਕੇ ਦੀ ਚੈਕਿੰਗ ਦੇਖ ਕੇ ਆਪਣਾ ਮਟਰਸ ਖੜਾ ਕਰਤਾ ਔਰ ਖੱਬੀ ਸਾਈਡ ਨੂੰ ਇਹ ਸ਼ਾਸ਼ੀ ਨਗਰ ਮਾਰਕੀਟ ਟਰੱਕ ਮਾਰਕੀਟ ਵਿੱਚੋਂ ਦੀ ਨਿਕਲਦੀ ਕੋਸ਼ਿਸ਼ ਕੀਤੀ ਇਹਨੇ ਔਰ ਇਹਨੂੰ ਕਰਮਚਾਰੀਏ ਨੇ ਮਦਦ ਨਾਲ ਕਾਬੂ ਕਰਕੇ ਜਦੋਂ ਚੈੱਕ ਕੀਤਾ ਇਹਦੇ ਕੋਲ ਵਿਦੇਸੀ ਪਿਸਤਲ ਇੱਕ ਸਾਨੂੰ 30 ਗੋਰ ਦਾ ਜਿਹੜਾ ਮਿਲਿਆ ਔਰ ਨਾਲ ਰੌਂਦ ਸੀਗੇ ਸਮਿਥ ਮੈਗਜਿਨ ਇਹਦੇ ਵਿੱਚ ਹੁਣ ਤੱਕ ਦੀ ਪੁਛਗਿਸ਼ ਤੋਂ ਇਹਦੇ ਤੋਂ ਕੁਝ ਲੱਗਦਾ ਹੈ ਕਿ ਕਤਲ ਦੀ ਵਾਰਦਾਤ ਹੈ ਜਿਹਨੂੰ ਲੋੜੀਦਾ ਹੈ। ਪਲਾਸੇ ਦੇ ਕੋਲ ਹਥਿਆਰਾਂ ਦੀ ਜਿਹੜੀ ਸਮਗਲਣ ਗਿਆ ਉਹਦੇ ਬਾਰੇ ਵੀ ਹੁਣ ਤੱਕ ਸੁਰਾਗ ਮਿਲ ਰਹੇ ਨੇ। ਫਿਲਹਾਲ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ। ਅੱਗੇ ਤਪੀਸ਼ ਤੋਂ ਜੋ ਕੁਛ ਅੱਗੇ ਸਾਨੂੰ ਮਿਲਦਾ ਆ ਉਹ ਨਾਲ ਦੀ ਨਾਲ ਦੱਸ ਦੇਵੇ। ਇਹਨੇ ਨਰਮਾਂਡ। ਇਹ ਤਿੰਨ ਦਿਨ ਦਾ ਰਿਮਾਂਡ ਤੇ ਸਾਡੇ ਕੋਲ। ਇਹਦੇ ਤੋਂ ਪਹਿਲਾਂ ਵੀ ਰੂਮ ਗੁਲਮਿੰਦਰ ਦੇ ਗਿਆ। ਇਹਸ ਤੋਂ ਪਹਿਲੋਂ ਇਹਦਾ ਕੋਈ ਕੇਸ ਦਰਜ ਤਾਂ ਨਹੀਂ ਮਿਲੇ। ਨਸੇ ਦੀ ਸੋਸ਼ਲ ਮੀਡੀਆ ਦੇ ਸੰਬੰਧੀ ਕਵਰੇਜ ਜੜੀ ਉਹ ਮਿਲੀ ਹੈ ਜਿਹਦੇ ਵਿੱਚ ਹਥਿਆਰਾਂ ਦੇ ਨਾਲ ਇਹਦੀਆਂ ਬਾਈਟ ਵਗੈਰਾ ਕਾਫੀ ਲੱਗ ਰਿਹਾ ਵੀ ਉਹਨਾਂ ਦੇ ਵਿੱਚ ਮਿਕਰਦਾ ਹੈ ਇਹ ਲੈਂਦਾ ਕਿ ਫੋਹੀ ਫਿਲਹਾਲ ਤਾਂ ਇਹ ਪਤਾ ਲੱਗਾ ਵੀ ਹਰੀ ਕੇ ਸਾਈਡ ਤੋਂ ਕੋ ਬੰਦਾ ਇਹਦੇ ਲਿੰਕ 'ਚ ਹੈ ਉਹਦੇ ਤੋਂ ਲੈ ਰਿਹਾ ਅੱਗੇ ਅਜੇ ਤਪੀਸ਼ ਦੇ ਦੌਰਾਨ ਜੋ ਪਤਾ ਕਰਕੇ ਦੱਸਦਾ ਹੈ